ਦੋ ਮਿੱਤਰ ਰਹਿੰਦੇ ਆ ਆਪਸ ਵਿੱਚ। ਚੰਗੀ ਸੰਗਤ ਤੇ ਮਾੜੀ ਸੰਗਤ ਦਾ ਗਿਆਨ ਉਸ ਸਾਖੀ ਵਿੱਚੋਂ ਮਿਲਦਾ ਆ। ਸਾਖੀ ਦਾ ਮਤਲਬ ਹੁੰਦਾ ਵੀ ਸਿੱਖਿਆ ਲੈਣੀ, ਸੌਖੇ ਤਰੀਕੇ ਨਾਲ, ਪ੍ਰਮਾਣ ਨਾਲ, ਸੌਖੇ ਤਰੀਕੇ ਨਾਲ ਸਮਝ ਜਾਣਾ। ਦੋ ਮਿੱਤਰ ਨੇ ਤੇ ਇੱਕ ਨੂੰ ਪਤਾ ਲੱਗਾ ਵੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਏ ਆ, ਉਪਦੇਸ਼ ਕਰਦੇ ਆ। ਉਪਦੇਸ਼ ਸੁਣਨ ਲੱਗ ਪਿਆ। ਸੰਗਤ ਵਿੱਚ ਜਾਂਦਾ ਰੋਜ਼, ਸੰਗਤ ਵਿੱਚ ਜਾਂਦਾ ਤੇ ਸੰਗਤ ਜਾਂਦੇ ਜਾਂਦੇ ਨੂੰ ਕਾਫੀ ਗਿਆਨ ਹੋਇਆ। ਇਹਨੇ ਸੋਚਿਆ ਵੀ ਮੇਰਾ ਦੂਜਾ ਮਿੱਤਰ ਹੈ ਜਿਹੜਾ ਉਹ ਵਿਸ਼ਈ ਸੀ, ਉਹ ਵਾਸ਼ਨਾ ਵਾਲੀ ਜਗ੍ਹਾ ਤੇ ਜਾਂਦਾ ਸੀ, ਮਾੜੀ ਜਗ੍ਹਾ ਤੇ ਜਾਂਦਾ ਸੀ। ਇੱਕ ਦਿਨ ਇਕੱਠੇ ਹੋ ਗਏ ਦੋਵੇਂ। ਉਹ ਆਪਣੇ ਮਿੱਤਰ ਨੂੰ ਕਹਿੰਦਾ ਵੀ ਤੂੰ ਕਿੱਥੇ ਰਹਿਣਾ ਹੁਣ, ਕਦੇ ਵੇਖਿਆ ਹੀ ਨਹੀਂ, ਤੂੰ ਕਿੱਥੇ ਜਾਣ ਲੱਗ ਪਿਆ? ਉਹ ਕਹਿੰਦਾ ਤੈਨੂੰ ਨਹੀਂ ਪਤਾ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਉਹ ਆਏ ਹੋਏ ਨੇ, ਉਪਦੇਸ਼ ਕਰਦੇ ਨੇ, ਮੈਂ ਉਹਨਾਂ ਦੀ ਸੰਗਤ ਕਰਦਾ ਤੇ ਬੜਾ ਗਿਆਨ ਮਿਲਿਆ ਮੈਨੂੰ। ਅੱਜ ਵੀ ਸੁਣਨਾ ਚਾਹੀਦਾ ਪਿਆਰਿਓ, ਅੱਜ ਵੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਉਪਦੇਸ਼ ਦਿੰਦੇ ਨੇ, ਭਾਈ ਐ ਗੁਰਸਿੱਖ ਮਿੱਤਰਾ, ਤੂੰ ਗੁਰੂ ਦੀ ਚਾਲੀ ਤੇ ਚੱਲ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹਿੰਦਾ ਹੈ ਉਹਨੂੰ ਤੂੰ ਭਲਾ ਕਰਕੇ ਮੰਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਓ। ਘਰੇ ਅਸੀਂ ਪਾਣੀ ਨਾਲ ਤਨ ਦਾ ਇਸ਼ਨਾਨ ਕਰਦੇ ਹਾਂ ਤੇ ਬਾਣੀ ਨਾਲ ਮਨ ਦਾ ਇਸ਼ਨਾਨ ਹੁੰਦਾ ਹੈ। ਦੋਨੇ ਚਾਹੀਦੇ ਨਾ, ਦੋਨਾਂ ਚੀਜ਼ਾਂ ਨੂੰ ਖੁਰਾਕ ਚਾਹੀਦੀ ਹੈ। ਅਸੀਂ ਤੰਦਰੁਸਤ ਤੇ ਕਾਇਮ ਤਾਂ ਰਹਿ ਸਕਦੇ ਹਾਂ ਜੇ ਸਾਡਾ ਸਰੀਰ ਵੀ ਤੰਦਰੁਸਤ ਹੈ ਤੇ ਸਾਡਾ ਮਨ ਵੀ ਤੰਦਰੁਸਤ ਹੈ, ਸਾਡਾ ਤਨ ਵੀ ਤੰਦਰੁਸਤ ਹੈ। ਅਸੀਂ ਸਰੀਰ ਨੂੰ ਹੀ ਖੁਰਾਕ ਦੇ ਰਹੇ ਹਾਂ, ਮਨ ਨੂੰ ਖੁਰਾਕ ਨਹੀਂ ਦੇ ਰਹੇ। ਜੇ ਤਨ ਨੂੰ ਪ੍ਰਸ਼ਾਦੇ ਦੀ ਲੋੜ ਆ, ਭੋਜਨ ਦੀ ਲੋੜ ਹੈ, ਤਾਂ ਮਨ ਨੂੰ ਭਜਨ ਦੀ ਲੋੜ ਹੈ। ਭਾਵੇਂ 5 ਮਿੰਟ ਕਰ ਲੈ ਰੋਜ਼, 10 ਮਿੰਟ ਤਾਂ ਤੂੰ ਆਪੇ ਕਰਨ ਲੱਗ ਜਾਣਾ ਹੈ। ਜਦੋਂ 5 ਮਿੰਟ ਰੋਜ਼ ਭਾਵੇਂ ਬਹਿ ਕੇ ਸਵੇਰੇ ਸਿਮਰਨ ਕਰ। ਨੁਸਖੇ ਦੱਸਦੇ ਆ ਸਤਿਗੁਰੂ ਜੀ ਬਾਣੀ ਵਿੱਚ ਵੀ ਸਭ ਤੋਂ ਪਹਿਲਾਂ ਤਾਂ ਤੂੰ ਹੋ ਸਕੇ ਵੀ ਕੇਸੀ ਇਸ਼ਨਾਨ ਹੀ ਕਰਿਆ ਕਰ ਸਵੇਰੇ ਉੱਠ ਕੇ, ਸ਼ਾਂਤੀ ਮਿਲਦੀ ਹੈ। ਸਭ ਤੋਂ ਪਹਿਲਾਂ ਜਦੋਂ ਅਸੀਂ ਤਨ ਨੂੰ ਚੰਗੀ ਤਰ੍ਹਾਂ ਧੋਂਦੇ ਹਾਂ, ਇਸ਼ਨਾਨ ਕਰਦੇ ਹਾਂ, ਸ਼ਾਂਤੀ ਮਿਲਦੀ ਹੈ ਨਾ। ਚੰਗੀ ਤਰ੍ਹਾਂ ਕੇਸੀ ਇਸ਼ਨਾਨ ਕੀਤਾ, ਮਹਾਰਾਜ ਕਹਿੰਦੇ ਕਰ ਇਸ਼ਨਾਨ, ਸਵੇਰੇ ਉੱਠ ਕੇ ਇਸ਼ਨਾਨ ਕਰ, ਕਰ ਇਸ਼ਨਾਨ। ਫਿਰ ਕੀ ਕਰਨਾ? ਸਿਮਰ ਪ੍ਰਭ ਆਪਣਾ, ਫਿਰ ਆਪਣੇ ਪਰਮਾਤਮਾ ਦਾ ਸਿਮਰਨ ਕਰ, ਬੰਦਗੀ ਕਰ। ਦੱਸਿਆ ਨਾ ਬਾਣੀ ਵਿੱਚ, ਅਸੀਂ ਡਾਕਟਰਾਂ ਨੂੰ ਤਾਂ ਧਿਆਨ ਨਾਲ ਸੁਣਦੇ ਹਾਂ, ਪਰ ਗੁਰੂ ਨੂੰ ਧਿਆਨ ਨਾਲ ਨਹੀਂ ਸੁਣਦਾ, ਕਿਉਂਕਿ ਉੱਥੇ ਫੀਸ ਦਿੱਤੀ ਹੁੰਦੀ ਹੈ ਵੀ ਸੁਣੀਏ। ਬੰਦਾ ਕਿਤੇ ਮੈਂਟਲੀ ਅਪਸੈਟ ਹੋ ਜੇ ਜਾਂ ਬਿਮਾਰ ਹੋ ਜੇ, ਕਹਿੰਦਾ ਮੈਂ ਕਲਾਸ ਲਵਾ ਕੇ ਲੈ ਕੇ ਆਉਣਾ। ਮੈਂ ਕਹਿੰਦਾ ਗੁਰੂ ਕੋਲ ਕਲਾਸ ਲਾਉਣ ਲੱਗ ਜਾ, ਕਿਤੇ ਜਾਣ ਦੀ ਲੋੜ ਹੀ ਨਹੀਂ ਪੈਣੀ। ਗੁਰੂ ਨੂੰ ਤਾਂ ਮੱਥਾ ਟੇਕ ਕੇ ਸਾਰਦਾ, ਸੁਣਦਾ ਕੋਈ ਕੋਈ ਆ।
ਬਹੁਤੀ ਬਹੁਤੀ ਆ ਗਿਣਤੀ ਆ ਕਿ ਗੋਲਕ ਨਾਲ ਹੀ ਮੱਥਾ ਲਾ ਕੇ ਮੁੜਦੇ ਆ। ਸਮਝਦਾ ਕੋਈ ਕੋਈ ਆ ਵੀ ਜਪਜੀ ਸਾਹਿਬ ਕਹਿੰਦਾ ਕੀ ਆ, ਜਾਪ ਸਾਹਿਬ ਕਹਿੰਦਾ ਕੀ ਆ, ਚੌਪਈ ਸਾਹਿਬ ਵਿੱਚ ਕੀ ਲਿਖਿਆ, ਸਵਈਏ ਸਾਹਿਬ ਵਿੱਚ ਕੀ ਲਿਖਿਆ, ਆਨੰਦ ਸਾਹਿਬ ਵਿੱਚ ਕੀ ਲਿਖਿਆ। ਤੈਨੂੰ ਆਵਾਜ਼ ਮਾਰਦੇ ਆ ਸਿੱਖਾ ਰੋਜ਼ Guru ਸਾਹਿਬ ਜੀ, ਆਵੋ Sikh ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ Guru ਕੇਰੀ ਬਾਣੀਆਂ ਸਿਰ ਬਾਣੀ। Guru ਦੇ ਚਰਨਾਂ ਵਿੱਚ ਆ ਤੇ ਸੱਚੀ ਬਾਣੀ ਗਾ, ਸੱਚੀ ਬਾਣੀ ਸੁਣ, ਫਿਰ ਕੀ ਹੋਏਗਾ? ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਪਰ ਇਹ ਕਹਿੰਦਾ ਵੀ ਜਲਦੀ ਮੰਤਰ ਵੱਜੇ ਵਾਸਤੇ ਮੇਰਾ ਸਾਰਾ ਕੁਝ ਠੀਕ ਹੋ ਜੇ। ਨਹੀਂ ਪਿਆਰਿਓ, ਮਿਹਨਤ ਕਰਨੀ ਪੈਂਦੀ ਹੈ। ਝੋਨਾ ਬੀਜਣ ਸਾਰ ਸਾਡੇ ਘਰੇ ਨਹੀਂ ਡਿੱਗਦਾ, ਕਣਕ ਬੀਜਣ ਸਾਰ ਸਾਡੇ ਘਰੇ ਨਹੀਂ ਡਿੱਗਦੀ, ਬੜਾ ਸਮਾਂ ਲੱਗ ਜਾਂਦਾ ਹੈ। ਜੌਬ ਕਰਦਾ ਦੂਜੇ ਦਿਨ ਹੀ ਤਨਖਾਹ ਨਹੀਂ ਮਿਲਦੀ, ਮਹੀਨੇ ਤੋਂ ਮਿਲਦੀ ਹੈ ਨਾ। ਮਹੀਨਾ ਕੰਮ ਕਰਨਾ ਪੈਂਦਾ। ਤੂੰ ਮਹੀਨਾ ਕੰਮ ਤਾਂ ਕਰਕੇ ਦੇਖ Guru ਦਾ, ਤੈਨੂੰ ਮਿਲੇਗੀ ਤਨਖਾਹ, ਤੈਨੂੰ ਦੇਵੇਗਾ Guru ਦਾਤਾ, ਪਰ ਤੂੰ ਕੰਮ ਤਾਂ ਕਰ, ਮਨ ਲਾ ਕੇ ਕੰਮ ਕਰ ਤੇ Guru ਸਾਹਿਬ ਵੀ ਫਿਰ ਤੈਨੂੰ ਜੀ ਲਾ ਕੇ ਤਾਰ ਦੇਣਗੇ। ਤੇ ਇਹ ਮਿੱਤਰ ਦੋਨੇ, ਇੱਕ ਮਾੜੀ ਸੰਗਤ ਵਿੱਚ ਜਾਂਦਾ ਹੈ, ਇੱਕ Guru ਨਾਨਕ ਦੇ ਚਰਨਾਂ ਵਿੱਚ ਜਾਂਦਾ ਹੈ। ਰੋਜ਼ ਇਕੱਠੇ ਹੋ ਗਏ ਦੋਨੇ। ਉਹ ਕਹਿੰਦਾ ਤੂੰ ਕਿੱਥੇ ਰਹਿਣਾ ਹੈ? ਉਹ ਕਹਿੰਦਾ ਤੂੰ ਚੱਲ ਤੇ ਸਹੀ ਮੇਰੇ ਨਾਲ, ਮੇਰਾ ਤੇ ਜੀਵਨ ਬਣ ਗਿਆ, ਮੈਨੂੰ ਤੇ ਪਤਾ ਹੀ ਨਹੀਂ ਸੀ ਵੀ ਦੁਨੀਆ ਤੇ ਆਏ ਕਾਹਦੇ ਲਈ ਆ। ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜੱਗ ਆਏ RAM ਰਾਜੇ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਬੱਤੈ ਹਰ ਨਾਮ ਨਾ ਬੀਜਿਓ, ਆ ਬੱਤ ਹੈ, ਅੱਗੇ ਭੁੱਖਾ ਕਿਆ ਖਾਏ। ਹੁਣ ਬੱਤ ਆਈ ਹੈ, ਫਸਲ ਵਾਹਣ ਬੱਤ ਆਇਆ ਤੇ ਬੀਜਿਆ ਨਾ, ਫਿਰ ਅੱਗੇ ਕੀ ਖਾਵਾਂਗੇ? ਹੁਣ ਬੱਤੈ ਹਰ ਨਾਮ ਨਾ ਬੀਜਿਓ, ਆ ਮਨੁੱਖਾ ਜਨਮ ਇੱਕ ਬੱਤ ਹੈ। ਇਸ ਕਰਕੇ ਅੰਮ੍ਰਿਤ ਵੇਲੇ ਉੱਠ ਕੇ ਬਹਿ ਜਾਇਆ ਕਰ। ਤੈਨੂੰ ਦਿਨ ਵੀ ਛੱਡਤਾ ਮਹਾਰਾਜ ਨੇ ਵੀ ਅੰਮ੍ਰਿਤ ਵੇਲੇ ਹੀ ਜਪ ਲਿਆ ਕਰ। ਸੱਤ ਪਹਿਰ ਆਪਣੇ ਬੱਚੇ ਪਾਲ ਲੈ, ਅੱਠਾਂ ਪਹਿਰਾਂ 'ਚ ਇੱਕ ਪਹਿਰ Guru ਨੂੰ ਦੇ ਦੇ ਕਿਤੇ, ਜਿਹਨੇ ਤੈਨੂੰ ਸਭ ਕੁਝ ਦਿੱਤਾ ਆ। ਅੱਠਾਂ ਪਹਿਰਾਂ 'ਚੋਂ ਆਪਣੇ ਬੱਚੇ ਪਾਲ ਲੈ, ਕੰਮ ਕਰ ਲੈ, ਮਿਹਨਤ ਕਰ ਲੈ, ਕਿਤੇ ਇੱਕ ਪਹਿਰ ਤਾਂ Guru ਲਈ ਛੱਡ ਦੇ, ਜਿਹਨੇ ਸਭ ਕੁਝ ਦਿੱਤਾ, ਜਿਹਨੇ ਸਵਾਸ ਦਿੱਤੇ ਤੈਨੂੰ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਬੱਤੈ ਹਰ ਨਾਮ ਨਾ ਬੀਜੋ, ਅੱਗੇ ਭੁੱਖਾ ਕਿਆ ਖਾਏ। ਹੁਣ ਮਨ ਦੇ ਪਿੱਛੇ ਤੁਰਨ ਵਾਲਿਆਂ ਨੂੰ ਪਤਾ ਕੀ ਕਿਹਾ, ਮਨ ਮੁਖਾਂ ਨੋ ਫਿਰ ਜਨਮ ਹੈ, ਨਾਨਕ ਹਰ ਭਾਏ। ਮਨ ਦੇ ਪਿੱਛੇ ਤੁਰਨ ਵਾਲੇ ਨੂੰ ਤਾਂ ਫਿਰ ਫਿਰ ਜਨਮ ਹੈ, ਬਾਰ-ਬਾਰ ਜੰਮਣਾ ਤੇ ਬਾਰ-ਬਾਰ ਮਰਨਾ ਪੈਣਾ ਹੈ। ਕਿੰਨੀਆਂ ਜੂਨਾਂ ਵੇਖਦੇ ਹੀ ਆ ਦੁਨੀਆ ਤੇ ਆਪਾਂ, ਕਹਿੰਦਾ ਹੈ ਹੀ ਨਹੀਂ, ਵੇਖ ਕੇ ਵੀ ਨਹੀਂ ਮੰਨ ਰਿਹਾ ਬੰਦਾ। ਨਾਲੇ ਰੋਜ਼ ਵੇਖਦਾ, ਕਦੇ ਜੰਗਲਾਂ 'ਚ ਜਾਂਦਾ, ਕਦੇ ਕਿਤੇ ਵੇਖਣ ਜਾਂਦਾ, ਵੇਖਦੇ ਨਹੀਂ ਕਿੰਨੇ ਕਿੰਨੇ ਜਾਨਵਰ ਵੇਖਦੇ ਆ, ਪਾਣੀ 'ਚ ਵੇਖਦੇ ਆ, ਧਰਤੀ ਤੇ ਵੇਖਦੇ ਆ, ਇਹ ਜੂਨਾਂ ਹੀ ਨੇ ਸਾਰੀਆਂ। ਪਰ ਮਨੁੱਖਾ ਜਨਮ ਤੈਨੂੰ ਚੰਗੇ ਭਾਗਾਂ ਨਾਲ ਮਿਲਿਆ। ਬੜ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਇਹ ਕਹਿੰਦਾ ਚੱਲ ਸਤਸੰਗ ਵਿੱਚ, ਉਹ ਕਹਿੰਦਾ ਮੈਂ ਨਹੀਂ ਜਾਣਾ, ਤੂੰ ਚੱਲ ਤੇ ਸਹੀ। ਨਾ ਮੰਨਿਆ, ਉਹ ਆਪਣੀ ਸੰਗਤ ਵਿੱਚ ਚਲਾ ਗਿਆ, ਉਹ ਵਾਸ਼ਨਾ ਭੋਗਣ ਲਈ ਚਲਾ ਗਿਆ, ਵਿਕਾਰੀ ਸੀ, ਵਿਸ਼ੇ ਵਿਕਾਰੀ ਵਿੱਚ ਲੱਗਿਆ ਹੋਇਆ ਸੀ। ਫਿਰ ਦੂਜੇ ਦਿਨ ਉਹ ਕਹਿੰਦਾ ਤੂੰ ਆਪਣਾ ਟਾਈਮ ਨਾ ਗਵਾ ਮਾੜੇ ਕਰਮਾਂ ਵਿੱਚ, ਤੂੰ ਚੱਲ ਮੇਰੇ ਨਾਲ। ਉਹ ਕਹਿੰਦਾ ਚੰਗਾ ਇਦਾਂ ਕਰ, ਫਿਰ ਇੱਕ ਵਾਰੀ Guru ਨੂੰ ਕਹਿ ਵੀ ਸਾਨੂੰ ਫਲ ਦੇ, ਤੂੰ ਮੇਰੇ ਬਾਰੇ ਵੀ ਕਹਿ ਵੀ ਤੈਨੂੰ ਦੇਖਾਂ ਕੀ ਦਿੰਦਾ ਹੈ Guru. ਅੱਜ ਵੇਖਣਾ ਵੀ ਤੂੰ ਜਾ ਤੇ ਮੈਂ ਇੱਧਰ ਜਾਣਾ, ਆਪਾਂ ਇੱਥੇ ਹੀ ਫੇਰ ਇਕੱਠੇ ਹੋਣਾ। ਤੂੰ ਕਹਿ ਵੀ ਇਹ ਮਾੜੇ ਪਾਸੇ ਜਾਂਦਾ, ਇਹਨੂੰ ਵੀ ਫਲ ਦੇ ਮਾਲਕਾ, ਤੇ ਮੈਂ ਚੰਗੇ ਪਾਸੇ ਜਾਣਾ ਤੇ ਮੈਨੂੰ ਵੀ ਫਲ ਦੇ। ਸਾਖੀ ਹੈ ਪਰ ਗਿਆਨ ਕਈ ਵਾਰੀ ਬੜਾ ਵੱਡਾ ਮਿਲ ਜਾਂਦਾ ਹੈ। ਛੋਟੀਆਂ-ਛੋਟੀਆਂ ਸਾਖੀਆਂ Guru ਨਾਨਕ ਦੇਵ ਮਹਾਰਾਜ ਜੀ ਦੇ ਜੀਵਨ ਵਿੱਚੋਂ ਮਿਲਦੀਆਂ ਨੇ, ਜਿਨ੍ਹਾਂ ਵਿੱਚ ਬੜਾ ਗਿਆਨ ਛੁਪਿਆ ਹੋਇਆ ਪਿਆਰਿਓ। ਉਹ ਗਿਆ, ਇਹ ਵੀ ਗਿਆ Guru ਨਾਨਕ ਦੇਵ ਮਹਾਰਾਜ ਦੇ ਚਰਨਾਂ 'ਚ। ਹੁਣ ਵਾਪਸ ਮੁੜਿਆ ਆਉਂਦਾ ਹੈ, ਵਾਪਸ ਮੁੜਿਆ ਆਉਂਦਾ, ਉਧਰੋਂ ਜਿਹੜਾ ਮਾੜੀ ਸੰਗਤ ਵਿੱਚ ਜਾਂਦਾ ਉਹ ਵੀ ਮੁੜਿਆ ਆਉਂਦਾ। ਹੁਣ ਜਿਹੜਾ ਮਾੜੀ ਸੰਗਤ ਵਿੱਚੋਂ ਆ ਰਿਹਾ ਹੈ, ਉਹਦੇ ਨਾਲ ਪਤਾ ਕੀ ਵਾਪਰਿਆ? ਉਹਨੂੰ ਆਉਂਦੇ ਆਉਂਦੇ ਨੂੰ ਇੱਕ ਮਿੱਟੀ ਦਾ ਕੁੱਜਾ ਮਿਲਦਾ ਹੈ। ਇੱਦਾਂ ਰੇਤੇ ਦੀ ਢੇਰੀ ਹੈ, ਮਿੱਟੀ ਹੈ, ਠੁੱਡਾ ਵੱਜਿਆ ਤੇ ਵੇਖਿਆ ਵੀ ਕੀ ਹੈ, ਇੱਕ ਛੋਟਾ ਜਿਹਾ ਘੜਾ ਮਿਲਿਆ, ਕੁੱਜਾ ਮਿਲਿਆ। ਉਹਨੇ ਪੱਟ ਕੇ ਵੇਖਿਆ ਵੀ ਕੀ ਹੈ। ਜਦੋਂ ਵੇਖਿਆ ਕਾਫੀ ਕੋਲਿਆਂ ਨਾਲ ਭਰਿਆ ਹੋਇਆ। ਇਹਨੇ ਹੱਥ ਮਾਰਿਆ ਨਾ ਜਦੋਂ ਵਿੱਚ, ਤਾਂ ਇੱਕ ਇਹਨੂੰ ਮੋਹਰ ਮਿਲੀ ਉਹਦੇ ਵਿੱਚੋਂ, ਸੋਨੇ ਦੀ ਮੋਹਰ। ਇਹਨੇ ਸੋਚਿਆ ਵੀ ਲੈ ਸੋਨਾ ਮਿਲ ਗਿਆ, ਮੋਹਰ ਮਿਲੀ ਆਪਾਂ ਨੂੰ, ਉਹਨੂੰ ਵੇਖਦੇ ਆਂ ਵੀ ਕੀ ਮਿਲਦਾ। ਇਹਨੇ ਮੋਹਰ ਚੱਕੀ, ਆਪਣੀ ਸਾਂਭੀ ਤੇ ਤੁਰਿਆ ਆਇਆ। ਉਧਰੋਂ ਉਹ ਵੀ ਤੁਰਿਆ ਆਉਂਦਾ ਸੀ ਸਤਸੰਗ ਕਰਕੇ। ਉਹ ਕੀ ਹੋਇਆ, ਸੋਚਦਾ ਆਉਂਦਾ ਵੀ ਮੈਂ ਕੀ ਦੱਸਾਂਗਾ ਵੀ ਮੈਨੂੰ ਕੀ ਮਿਲਿਆ, ਮੈਂ ਉਪਦੇਸ਼ ਤਾਂ ਲੈ ਕੇ ਆਇਆ, ਮਿਲਦਾ ਸਾਨੂੰ ਵੀ ਬਹੁਤ ਕੁਛ ਹੈ। ਗੁਰਦੁਆਰੇ ਜਾਈਏ ਨਾ, ਦੋ ਪ੍ਰਕਾਰ ਦਾ ਪ੍ਰਸ਼ਾਦ ਮਿਲਦਾ ਹੈ। ਇੱਕ ਤਾਂ ਅਸੀਂ ਪ੍ਰਸ਼ਾਦ ਛਕਦੇ ਹਾਂ, ਮਿੱਠਾ ਪ੍ਰਸ਼ਾਦ ਲੈਂਦੇ ਹਾਂ, ਜਾਂ ਆਪਾਂ ਦੇਗ ਬਣਦੀ ਹੈ ਗੁਰਦੁਆਰਾ ਸਾਹਿਬ ਤੋਂ ਲੈਂਦੇ ਹਾਂ। ਇੱਕ ਹੁਕਮਨਾਮਾ ਰੂਪੀ ਪ੍ਰਸ਼ਾਦ ਮਿਲਦਾ, ਉਹ ਕੋਈ ਕੋਈ ਲੈ ਕੇ ਆਉਂਦਾ। ਬਿਨਾਂ ਗਿਆਨ ਤੋਂ ਤਾਂ ਬੰਦਾ ਹੁਕਮਨਾਮਾ ਸਾਹਿਬ ਦੇ ਵਿੱਚੋਂ ਹੀ ਉੱਠ ਕੇ ਤੁਰ ਪੈਂਦਾ ਹੈ। ਹੁਕਮਨਾਮਾ ਸਾਹਿਬ ਰੂਪੀ ਪ੍ਰਸ਼ਾਦ ਵੀ ਲੈ ਕੇ ਆ ਵੀ ਅੱਜ ਮੇਰੇ Guru ਨੇ ਮੈਨੂੰ ਆਹ ਹੁਕਮ ਦਿੱਤਾ ਹੈ। ਹੁਕਮਨਾਮਾ ਰੂਪੀ ਪ੍ਰਸ਼ਾਦ ਗਿਆਨ ਲੈ ਕੇ ਆਉਣਾ Guru ਜੀ ਤੋਂ। ਮੈਂ ਕੀ ਦੱਸਾਂਗਾ ਜਾ ਕੇ? ਇਹਦੇ ਸੋਚਦੇ ਸੋਚਦੇ ਦੇ ਨਾ ਪੈਰ ਦੀ ਤਲੀ ਵਿੱਚ ਇੱਕ ਬਹੁਤ ਡੂੰਘਾ ਕੰਡਾ ਵੱਜਿਆ।
ਬੜਾ ਦਰਦ ਹੋਇਆ ਇਹਦੇ ਤੇ ਕੰਡੇ ਨੂੰ ਜ਼ੋਰ ਦੀ ਖਿੱਚਿਆ ਤੇ ਖੂਨ ਨਿਕਲਣ ਲੱਗ ਪਿਆ। ਇਹਨੇ ਨੇੜੇ ਵੇਖਿਆ, ਕੋਈ ਕੱਪੜਾ ਪੱਟੀ ਕੀਤੀ ਤੇ ਲੰਗੜਾ ਕੇ ਤੁਰਨ ਲੱਗਾ ਚੱਲਿਆ। ਉਧਰ ਉਹ ਤੁਰਿਆ ਆਉਂਦਾ, ਉਹ ਵੇਖ ਕੇ ਹੱਸਣ ਲੱਗ ਪਿਆ ਇਹਦੇ ਕੰਨੀ। ਕਹਿੰਦਾ ਆ ਗਿਆ ਸਤਸੰਗ ਕਰਕੇ? ਕਹਿੰਦਾ ਹਾਂ ਬਈ ਆ ਗਿਆ। ਕਹਿੰਦਾ ਵੇਖ ਦੱਸ ਤੈਨੂੰ ਕੀ ਮਿਲਿਆ? ਉਹ ਕਹਿੰਦਾ ਮੈਨੂੰ ਮੇਰੇ ਕੰਡਾ ਤੇ ਜ਼ਰੂਰ ਵੱਜਿਆ, ਪਰ ਮੈਂ ਬਾਬੇ ਨਾਨਕ ਦਾ ਉਪਦੇਸ਼ ਲੈ ਕੇ ਹੀ ਆਇਆ। ਕਹਿੰਦਾ ਵੇਖ ਤੇਰੇ ਕੰਡਾ ਵੱਜਿਆ, ਖੂਨ ਨਿਕਲਿਆ ਤੇਰੇ ਪੈਰ ਵਿੱਚੋਂ, ਪਰ ਮੈਨੂੰ ਤਾਂ ਵੇਖ ਮੋਹਰ ਮਿਲੀ ਹੈ। ਹੁਣ ਤੂੰ ਦੱਸ ਵੀ ਮੈਂ ਚੰਗਾ ਕਿ ਤੂੰ ਚੰਗਾ? ਉਹ ਕਹਿੰਦਾ ਮੈਂ ਮੇਰੇ ਗੁਰੂ ਨੂੰ ਮਾੜਾ ਨਹੀਂ ਕਹਿ ਸਕਦਾ, ਇਹ ਤਾਂ ਉਹਦੀਆਂ ਉਹੀ ਜਾਣੇ ਤੇ ਮੈਂ ਨਹੀਂ ਕੁਛ ਕਹਿ ਸਕਦਾ। ਕਹਿੰਦਾ ਅੱਛਾ ਫਿਰ ਪਤਾ ਕਿਵੇਂ ਲੱਗੇ? ਕਹਿੰਦਾ ਚੱਲ ਫਿਰ ਆਪਾਂ ਗੁਰੂ ਨਹੀਂ ਪੁੱਛਦੇ ਆਂ ਕਿ ਕੀ ਵਰਤਿਆ ਸਾਡੇ ਨਾਲ। ਮੈਂ ਸਤਸੰਗ ਕਰਕੇ ਆ ਰਿਹਾ ਸੀ, ਮੇਰੇ ਪੈਰ ਵਿੱਚ ਕੰਡਾ ਵੱਜਦਾ ਹੈ, ਮੇਰੇ ਪੈਰ ਵਿੱਚ ਸੂਲ ਵੱਜਦੀ ਹੈ ਤੇ ਇਹ ਵਾਸ਼ਨਾ ਭੋਗ ਕੇ ਆ ਰਿਹਾ ਹੈ, ਇਹਨੂੰ ਸੋਨੇ ਦੀ ਮੋਹਰ ਮਿਲਦੀ ਹੈ। ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਚਲੇ ਗਏ ਦੋਨੇ ਜਾਣੇ। ਦੋਨੇ ਜਾਣੇ ਬਹਿ ਗਏ, ਜਾ ਕੇ ਬੈਠੇ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ ਜਿਹੜੇ ਦੇ ਸੂਲ ਵੱਜੀ ਸੀ। ਕਹਿੰਦਾ ਮਹਾਰਾਜ ਅਸੀਂ ਦੋਵੇਂ ਮਿੱਤਰ ਸੀ, ਇਹ ਜਾਂਦਾ ਰੋਜ਼ ਮਾੜੇ ਪਾਸੇ, ਮੈਂ ਤੁਹਾਡੀ ਸੰਗਤ ਕਰਨ ਵਾਸਤੇ ਆਉਂਦਾ ਸੀ, ਪਰ ਮੈਨੂੰ ਖੇਡ ਦੀ ਸਮਝ ਨਹੀਂ ਲੱਗੀ। ਅਸੀਂ ਇਕੱਠੇ ਹੋ ਕੇ ਦੱਸੀ ਸਾਰੀ ਵਾਰਤਾ ਤੇ ਮੇਰੇ ਪੈਰ ਵਿੱਚ ਸੂਲ ਵੱਜਦੀ ਹੈ, ਪਰ ਇਹਨੂੰ ਇੱਕ ਮੋਹਰ ਮਿਲਦੀ ਹੈ। ਮੈਨੂੰ ਸਮਝ ਨਹੀਂ ਆਉਂਦੀ ਵੀ ਮੇਰਾ ਕਰਮ ਚੰਗਾ ਹੈ ਕਿ ਇਹਦਾ ਚੰਗਾ ਹੈ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੂਲ ਵੱਜੀ ਸੀ, ਕਹਿੰਦੇ ਵੀ ਤੇਰਾ ਚੰਗਾ ਹੈ, ਮੇਰਾ ਚੰਗਾ ਕਿਵੇਂ ਹੋਇਆ? ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਉਹ ਸਤਸੰਗ ਕੀਤੀ ਹੋਵੇ ਨਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੰਗਤ ਦੇ ਵਿੱਚ ਪਰਮਾਤਮਾ ਖੁਦ ਵਸਦਾ ਹੈ। ਕਿਤੇ ਇਕਾਗਰਤਾ ਨਾਲ ਬਹਿ ਕੇ ਉਪਦੇਸ਼ ਸੁਣੀਏ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਾੜਾ ਸਮਾਂ ਕੱਟ ਦਿੰਦੇ ਆ। ਇਹਨੂੰ ਤੇ ਬਹੁਤ ਸੋਨਾ ਮਿਲਣਾ ਸੀ, ਪਰ ਇਹਨੇ ਮਾੜੇ ਕਰਮ ਕਰ ਕਰਕੇ ਆਪਣਾ ਸਾਰਾ ਹੀ ਇਹਨੇ ਕੋਲੇ ਬਣਾ ਲਏ। ਇਹਨੂੰ ਤੇ ਮਿਲਣਾ ਸੀ ਭਰਿਆ ਹੋਇਆ, ਮੋਹਰਾਂ ਬਹੁਤ ਜ਼ਿਆਦੇ ਸੀ, ਇਹਦੇ ਕਰਮ ਬਹੁਤ ਚੰਗੇ ਸੀ, ਇਹਨੇ ਆਪਣੇ ਕਰਮ ਚੰਗੇ ਸੀ ਜਿਹੜੇ ਸਾਰਿਆਂ ਤੇ ਮਿੱਟੀ ਫੇਰ ਲਈ ਹੈ। ਇੱਕੋ ਹੀ ਇਹਦਾ ਥੋੜਾ ਜਿਹਾ ਕਰਮ ਚੰਗਾ ਰਹਿ ਗਿਆ, ਇਹਨੂੰ ਮੋਹਰ ਮਿਲੀ ਕਿ ਇਹਨੇ ਤੇਰੀ ਸੰਗਤ ਕਰ ਲਈ।
ਕਿ ਤੂੰ ਸੰਗਤ ਕਰਦਾ ਸੀ, ਇਹਨੇ ਤੇਰੀ ਸੰਗਤ ਕਰ ਲਈ ਤੇ ਇੱਕ ਮੋਹਰ ਬਚ ਗਈ, ਭਾਵੇਂ ਇਹਦਾ ਕਰਮ ਚੰਗਾ ਬਚ ਗਿਆ, ਪਰ ਤੈਥੋਂ ਹੋਣਾ ਸੀ ਕਤਲ, ਤੈਨੂੰ ਹੋਣੀ ਸੀ ਸੂਲੀ, ਤੈਨੂੰ ਫਾਹੇ ਲਾਇਆ ਜਾਣਾ ਸੀ, ਪਰ ਤੂੰ Guru ਦੇ ਚਰਨਾਂ ਵਿੱਚ ਆਉਂਦਾ ਰਿਹਾ, ਅਕਾਲ ਪੁਰਖ ਨੂੰ ਯਾਦ ਕਰਦਾ ਰਿਹਾ, ਪਰ ਤੇਰੀ ਸੂਲੀ ਤੋਂ ਬਣਾ ਕੇ ਸੂਲ ਬਣਾ ਦਿੱਤੀ। ਆਖੋ ਸਤਨਾਮ। ਤੈਨੂੰ ਛੋਟੀ ਜਿਹੀ ਸੂਲ ਨਾਲ ਸਰ ਗਿਆ। ਆਪਾਂ ਕਹਿੰਦੇ ਆ ਮੈਂ ਜਾ ਰਿਹਾ ਸੀ, ਮੇਰੇ ਸੱਟ ਵੱਜੀ, ਮੇਰੇ ਇਦਾਂ ਹੋ ਗਿਆ। ਆਪਾਂ ਕਹਿੰਦੇ ਆ ਨਹੀਂ ਸੱਚੇ ਪਾਤਸ਼ਾਹ ਤੈਂ ਰੱਖਿਆ। ਇਸ ਕਰਕੇ ਰੋਜ਼ ਸ਼ੁਕਰਾਨੇ ਵਿੱਚ ਰਹੀਏ, ਪਰ ਮਾਣ ਆ ਜਾਂਦਾ ਬੰਦੇ ਨੂੰ ਤੇ ਬੰਦਾ ਭੁਲੇਖਾ ਖਾ ਜਾਂਦਾ ਤੇ ਸਤਸੰਗ ਨਾਲੋਂ ਟੁੱਟ ਜਾਂਦਾ। ਥੋੜ੍ਹੇ ਜਿਹੇ ਪਦਾਰਥ ਆ ਜਾਣ। ਇੱਥੇ ਪਿਆਰੋ ਵੱਡੇ ਵੱਡੇ ਹੋ ਕੇ ਦੁਨੀਆ ਤੇ ਤੁਰ ਗਏ। ਪੜ੍ਹਦੇ ਆ ਨਾ, ਰਾਣਾ ਰਾਓ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਬਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ।